ਨਿਸ਼ਾਨ ਮੋਹਰੇ ਜੀ ਹੋ ਜਾ।
ਛੋਟੇ ਆਓ ਬਈ। ਖਾਲਸਾ ਜੀ ਆਓ। ਆਓ। ਛੋਟੇ ਖਾਲਸਾ ਜੀ ਇੱਧਰ ਕਰਦੇ ਆਓ।
ਹੋ ਗਈ।
ਆ ਜਾ ਬਿੱਟੂ।
ਵਾਹਿਗੁਰੂ ਜੀ। ਆ ਜਾਓ ਬਈ ਵਾਹਿਗੁਰੂ ਖਾਲਸਾ ਜੀ। ਚਲੋ ਅਮਰਜੀਤ, ਚਲੋ।
ਪੰਡਾ ਸਾਹਿਬ।
ਆ ਜਾਓ, ਲਾਗੇ ਆ ਜਾਓ।
ਚਲੋ, ਚਰਨਾਂ ਲਾ ਕੇ, ਚਰਨਾਂ ਲਾ ਕੇ ਚਲੋ ਚਲੋ, ਸ਼ਾਬਾਸ਼, ਇੱਦਾਂ ਦੇ ਮੱਥਾ ਟੇਕੋ। ਚਲੋ ਪ੍ਰਭ, ਚਲੋ।
ਚਲੋ।
ਹਿੰਦੁਸਤਾਨ ਦੀ ਮਹਾਨ ਸ਼ਖਸੀਅਤ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅੱਜ ਉਹਨਾਂ ਦੀ ਜਯੰਤੀ ਮਨਾਈ ਜਾ ਰਹੀ ਹੈ, ਜਨਮ ਦਿਵਸ ਹੈ। ਔਰ ਨਾ ਕਿ ਹਿੰਦੁਸਤਾਨ ਦੇ ਵਿੱਚ ਬਲਕਿ ਬਾਹਰਲੇ ਮੁਲਕਾਂ ਦੇ ਵਿੱਚ ਵੀ ਬੜੇ ਲੋਕੀ ਉਤਸ਼ਾਹ ਦੇ ਨਾਲ ਇਹ ਦਿਨ ਮਨਾ ਰਹੇ ਨੇ ਕਿ ਨਾਲ ਜੁੜ ਗਿਆ ਵਿਸਾਖੀ ਦਾ ਵੀ, ਵਿਸਾਖੀ ਵੀ ਹੈ। ਅਤੇ ਅੱਜ ਬਾਬਾ ਸਾਹਿਬ ਅੰਬੇਦਕਰ ਜਿਹੜੇ ਨੇ, ਉਹਨਾਂ ਨੂੰ ਕਿਉਂ ਯਾਦ ਕੀਤਾ ਜਾਂਦਾ ਹੈ? ਉਹ ਇਹੋ ਜਿਹੀ ਸ਼ਖਸੀਅਤ ਸੀ ਜਿਨ੍ਹਾਂ ਨੇ ਹਿੰਦੁਸਤਾਨ ਦੀ ਕੌਂਸਟੀਟਿਊਸ਼ਨ ਦੀ ਰਚਨਾ ਕੀਤੀ ਸੀ। ਇਹੋ ਜਿਹਾ ਦਿਮਾਗ ਸੀ ਕਿ ਅੱਜ ਤੱਕ ਉਸ ਸੰਵਿਧਾਨ ਨੂੰ ਲੈ ਕੇ ਅਸੀਂ ਜੋ ਕੁਛ ਵੀ ਹਿੰਦੁਸਤਾਨ ਦੀ ਕਾਰਵਾਈਆਂ ਹੋ ਰਹੀਆਂ, ਚੱਲ ਰਿਹਾ ਹੈ, ਚਾਹੇ ਉਹ ਲੋਕ ਸਭਾ ਹੈ, ਰਾਜ ਸਭਾ ਹੈ, ਵਿਧਾਨ ਸਭਾ ਹੈ, ਸਭ ਕੁਝ ਇਹ ਉਸ ਦੇ ਵਿੱਚ ਉਹਨਾਂ ਨੇ ਇਹ ਚੀਜ਼ਾਂ ਦਿੱਤੀਆਂ ਸੀਗੀਆਂ ਕਿ ਇਸ ਤਰੀਕੇ ਦੇ ਨਾਲ ਇਹ ਹਿੰਦੁਸਤਾਨ ਦੇ ਵਿੱਚ ਇਹ ਸਭ ਕੰਮ ਕਰਨਾ ਪਏਗਾ। ਔਰ ਅੱਜ ਇਹ ਸਮਾਜ ਦੇ ਲੋਕੀ ਵੀ ਜਿਹੜੇ ਇੱਥੇ ਤੱਕ ਪਹੁੰਚੇ ਨੇ, ਐਜੂਕੇਸ਼ਨ ਐਜੂਕੇਸ਼ਨ ਤਾਂ ਸਵਾਲ ਹੀ, ਸੁਪਨਾ ਵੀ ਨਹੀਂ ਕੋਈ ਲੈ ਸਕਦਾ ਸੀ, ਨੌਕਰੀਆਂ ਦੇ ਲਈ ਕੋਈ ਸੁਪਨਾ ਨਹੀਂ ਲੈ ਸਕਦਾ ਸੀ। ਇਹ ਸਭ ਉਹਨਾਂ ਦੀ ਦੇਣ ਹੈ। ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਪੂਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਕਿ ਜਿਹੜਾ ਕੌਂਸਟੀਟਿਊਸ਼ਨ ਹੈ, ਉਹ ਇੱਕ ਗੀਤਾ ਹੈ ਔਰ ਉਸ ਗੀਤਾ ਦੇ ਸਾਰ ਨੂੰ ਸਾਨੂੰ ਆਪਣੇ ਮਨ ਦੇ ਵਿੱਚ, ਦਿਲ ਦੇ ਵਿੱਚ ਉਤਾਰਨਾ ਚਾਹੀਦਾ ਹੈ, ਚੱਲਣਾ ਚਾਹੀਦਾ ਹੈ ਔਰ ਉਸ ਮਹਾਨ ਸ਼ਖਸੀਅਤ ਨੂੰ ਹਮੇਸ਼ਾ ਹੀ ਨਮਸਕਾਰ ਕਰਨਾ ਚਾਹੀਦਾ ਹੈ ਕਿ ਤੁਹਾਡੀ ਬਦੌਲਤ ਹੀ ਅਸੀਂ ਅੱਜ ਤੁਰੇ ਫਿਰਦੇ ਹਾਂ, ਨਹੀਂ ਤਾਂ ਪਤਾ ਨਹੀਂ ਕੀ ਹਾਲ। ਇੰਨਾ ਹੀ ਕਹਿ ਕੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ ਔਰ ਜਿਹੜਾ ਅੱਗੇ ਦਾ ਫਿਊਚਰ ਹੈ, ਭਵਿੱਖ ਹੈ, ਨੌਜਵਾਨ ਬੱਚੇ ਨੇ ਔਰ ਉਹਨਾਂ ਨੂੰ ਉਹ ਤਰੱਕੀ ਕਰਨ, ਆਪਣੇ ਪਰਿਵਾਰ ਦਾ ਨਾਂ ਰੌਸ਼ਨ ਕਰਨ, ਪਿੰਡ ਦਾ ਨਾਂ ਰੌਸ਼ਨ ਕਰਨ, ਸ਼ਹਿਰ ਦਾ ਕਰਨ ਔਰ ਪੂਰੇ ਹਿੰਦੁਸਤਾਨ ਦਾ ਨਾਂ ਰੌਸ਼ਨ ਕਰਨ। ਇਹੀ ਮੇਰਾ ਅੱਜ ਦੇ ਦਿਨ ਸ਼ੁਭ ਕਾਮਨਾਵਾਂ ਨੇ। ਬਹੁਤ ਬਹੁਤ ਧੰਨਵਾਦ।
ਅੱਜ ਦੇਸ਼ ਵਾਸੀਆਂ ਨੂੰ ਬੀ ਆਰ ਡਾਕਟਰ ਅੰਬੇਦਕਰ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ, ਜਿੱਥੇ ਅੱਜ ਬੀ ਡਾਕਟਰ ਅੰਬੇਦਕਰ ਜੀ ਦਾ ਪੂਰੀ ਦੁਨੀਆ ਦੇ ਵਿੱਚ ਜਿਹੜੀ ਭਾਰਤ ਦੇਸ਼ ਦੀ ਕਿਸਮਤ ਲਿਖਣ ਵਾਲੇ, ਸੰਵਿਧਾਨ ਲਿਖਣ ਵਾਲੇ, ਉਹਨਾਂ ਦਾ ਅੱਜ ਪੂਰੀ ਦੁਨੀਆ ਦੇ ਵਿੱਚ ਬੜੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ, ਬੜੀ ਲਾ ਚਾਵਾਂ ਅਤੇ ਲਾਡਾਂ ਦੇ ਨਾਲ ਅੱਜ ਜਨਮ ਦਿਨ ਮਨਾਇਆ। ਉਸ ਦੇ ਸੰਬੰਧ ਵਿੱਚ ਢੰਡਾ ਪਰਿਵਾਰ ਔਰ ਸੰਧੂ ਭਰਾ ਔਰ ਪੂਰਾ ਨਗਰ ਰਲ ਮਿਲ ਕੇ ਬਾਬਾ ਸਾਹਿਬ ਜੀ ਦਾ ਜਿਹੜਾ ਜਨਮ ਦਿਨ ਮਨਾ ਰਿਹਾ ਜੀ। ਬਹੁਤ ਬਹੁਤ ਧੰਨਵਾਦ ਆ ਸਾਰੀਆਂ ਸੰਗਤਾਂ ਦਾ, ਦੇਸ਼ਾਂ ਵਿਦੇਸ਼ਾਂ ਨੂੰ ਵੀ ਸੰਗਤਾਂ ਨੂੰ ਬੈਠਿਆਂ ਨੂੰ ਅਸੀਂ ਇਹ ਜਨਮ ਦਿਨ ਦੀਆਂ ਮੁਬਾਰਕਾਂ ਦਿੰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਆ ਜੀ।